ਭਾਜੀ, ਕਲਾਕਾਰੀ ਦਾ ਮੁਜੱਸਮਾ, ਪਿੰਡ ਨਾਨੋਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਇੱਥੇ ਬਣਾਇਆ ਹੋਇਆ ਜੀ ਰੰਗਲਾ ਪੰਜਾਬ। ਨਾਨਕਸ਼ਾਹੀ ਇੱਟ ਲੱਗੀ ਹੋਈ ਆ, ਤਿਰੰਗਾ ਸ਼ਟਰ ਕੀਤਾ ਹੋਇਆ। ਇਹ ਰੰਗਲਾ ਪੰਜਾਬ ਹੈ ਜੀ। ਕਿਆ ਬਾਤ ਆ ਜੀ। ਔਰ ਦਿਖਾਉਣਾ ਚਾਹੁੰਦਾ ਇਹ ਮਟਕੇ, ਆਪਾਂ ਜਿਹਨਾਂ ਨੂੰ ਵੇਸਟੇਜ ਸਮਝ ਕੇ ਘਰੋਂ ਸੁੱਟ ਦਿੰਦੇ ਹਾਂ, ਉਹਨਾਂ ਦਾ ਵੀ ਬਾਖੂਬੀ ਇਸਤੇਮਾਲ ਕੀਤਾ ਗਿਆ ਹੋਇਆ ਇਸ ਵੀਰ ਵੱਲੋਂ, ਮਨਪ੍ਰੀਤ ਸਿੰਘ। ਗਾਣਾ ਹੁਣੇ ਬੜਾ ਤੁਸੀਂ ਮਸ਼ਹੂਰ ਸੁਣਿਆ ਹੋਊਗਾ, ਸਾਡਾ ਏਰੀਆ ਪੈਂਦਾ ਬਾਰਡਰ ਨਹੀਂ। ਪਹੁੰਚੇ ਹਾਂ ਮਝੈਲਾਂ ਦੇ ਇਲਾਕੇ 'ਚ, ਪੰਜਾਬੀ ਵਿਰਸਾ 'ਚ ਵਿਖਾਵਾਂਗੇ, ਪੰਜਾਬੀ ਸੱਭਿਆਚਾਰ ਦਿਖਾਵਾਂਗੇ। ਸਭ ਤੋਂ ਪਹਿਲਾਂ ਤਾਂ ਓਪਨਿੰਗ ਕਰਾਂਗੇ ਇਸ ਘੋਂਸਲੇ ਤੋਂ, ਨੈਸਟ ਤੋਂ, ਜਦੋਂ ਪਰਿੰਦਿਆਂ ਵਾਸਤੇ ਅੱਜ ਵੀ ਇਸ ਵੀਰ ਨੇ ਬੜੀ ਬਖੂਬੀ ਔਰ ਬੜੀ ਵਧੀਆ ਟਿਕਾਣੇ ਲਾਇਆ ਹੋਇਆ। ਅੱਗੇ ਦਿਖਾਉਂਦੇ ਹਾਂ ਤੁਹਾਨੂੰ ਪੰਜਾਬੀ ਵਿਰਸਾ, ਜਿਹੜਾ ਤੁਸੀਂ ਫਿਲਮਾਂ ਦੇ ਵਿੱਚ ਜਾਂ ਬੇਬੇ ਦੀਆਂ ਪੁਰਾਣੀਆਂ ਕਹਾਵਤਾਂ 'ਚ ਸੁਣਿਆ ਹੋਊਗਾ ਕਿ ਚੌਂਕਾ ਹੁੰਦਾ ਸੀਗਾ। ਇਹਨੂੰ ਕਹਿੰਦੇ ਜੀ ਚੌਂਕਾ। ਅੱਜ ਦੀ ਪੀੜ੍ਹੀ ਨੂੰ ਨਹੀਂ ਪਤਾ ਹੋਊਗਾ ਕਿ ਚੌਂਕਾ ਕਿਹਨੂੰ ਕਹਿੰਦੇ ਆ। ਇਹਨੂੰ ਕਹਿੰਦੇ ਜੀ ਚੌਂਕਾ। ਔਰ ਆਹ ਹੱਥੀਂ ਕਾਰਾਗਰੀ ਆ, ਹੱਥ ਦੀ ਉਹ ਤਰਜਮਾ ਆ ਜਿਹੜਾ ਇਸ ਮੁਜ ਚੀਜ਼ ਮੁਜੱਸਮਾ ਦਾ ਰੂਪ ਦਿੰਦਾ। ਪੁਰਾਣੇ ਮਿੱਟੀ ਦੇ, ਚੀਨੀ ਮਿੱਟੀ ਦੇ ਭਾਂਡੇ, ਜਿਹੜੇ ਅੱਜ ਕਿਸੇ ਟਾਵੇਂ ਟਾਵੇਂ ਘਰ ਸ਼ਾਇਦ ਹੋਣਗੇ। ਜੇ ਤੁਹਾਡੇ ਘਰ ਵੀ ਹੋਣਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਘਰ ਕੀ ਕੀ ਹੈਗਾ। ਇਹ ਹੈ ਜੀ ਡੰਡੀ ਕੂੰਡਾ ਜਿਹਨੂੰ ਕਹਿੰਦੇ ਆ। ਔਰ ਸਭ ਤੋਂ ਵੱਡੀ ਗੱਲ ਚੌਂਕੀਆਂ, ਅੱਜ ਕੱਲ੍ਹ ਤਾਂ ਭਾਜੀ ਉਹ ਪਲਾਸਟਿਕ ਦੀਆਂ ਚੱਲ ਪਈਆਂ। ਉਸ ਤੋਂ ਬਾਅਦ ਆ ਗਿਆ ਜੀ ਚੱਕੀ। ਚੱਕੀ ਜਿਹਦੇ ਨਾਲ ਪੁਰਾਣੀਆਂ ਬੀਬੀਆਂ ਆਪਣੇ ਹੱਥੀਂ ਤੜਕੇ ਉੱਠ ਕੇ ਮਿਹਨਤ ਕਰਕੇ ਕਣਕ ਪਾ ਕੇ ਆਟਾ ਪੀਂਹਦੀਆਂ ਤੇ ਆਪਣੇ ਪਰਿਵਾਰ ਦੀਆਂ ਰੋਟੀਆਂ ਪਕਾਉਣੀ। ਪੁਰਾਣੀ ਟਾਰਚ, ਲਾਲਟੈਨ, ਮਧਾਣੀ, ਸਰਾਹੀ, ਟੇਬਲ ਫੈਨ। ਸ਼ਾਇਦ ਟੇਬਲ ਫੈਨ ਇੱਕ ਕਦੇ ਜ਼ਮਾਨੇ 'ਚ ਦੇਖ ਪੈਂਦੇ ਹੋਣਗੇ। ਆਹ ਸਰਾਹੀ, ਰੇਡੂਆ, ਜਿਹਨੂੰ ਮੈਂ ਰੇਡੂਆ ਤਾਂ ਕਰਕੇ ਕਹਿਣ ਡਿਆ ਕਿ ਇਹਨੂੰ ਪੁਰਾਣੇ ਜ਼ਮਾਨੇ 'ਚ ਰੇਡੂਆ ਹੀ ਕਹਿੰਦੇ ਸੀ, ਅੱਜ ਦੀ ਜਨਰੇਸ਼ਨ ਰੇਡੀਓ ਕਹਿੰਦੀ।
ਜੀ।
ਆਹ ਆ ਗਏ ਜੀ ਤੁਹਾਡੇ ਪੁਰਾਣੇ ਜ਼ਮਾਨੇ ਦੇ ਜਿੰਦਰੇ। ਜਿੰਦਰੇ ਕਹਿੰਦੇ ਅੱਜ, ਪੁਰਾਣੇ ਜ਼ਮਾਨੇ 'ਚ ਕਹਿੰਦੇ ਜਿੰਦੇ। ਠੀਕ ਹੈ ਜੀ। ਨੀ ਮੈਂ ਚਰਖੇ ਤੰਦ ਪਾਉਣੀ ਆ ਤੇ ਚੰਨਾ ਤੈਨੂੰ ਯਾਦ ਕਰਦੀ ਆ ਤੇ ਤੇਰੇ ਗੀਤ ਗਾਉਣੀ ਆ। ਹੁਣ ਆ ਗਿਆ ਜੀ, ਹੈਲੋ, ਟੈਲੀਫੋਨ, ਜਿਹੜਾ ਅਲੋਪ ਹੋ ਚੁੱਕਾ ਔਰ ਸ਼ਾਇਦ ਉਦੋਂ ਦਾ ਆ ਜਦੋਂ ਕਿਸੇ ਇਲਾਕੇ ਦੇ ਜਾਂ ਜ਼ਿਲ੍ਹੇ ਦੇ ਵਿੱਚ ਕਿਸੇ ਕਿਸੇ ਟਾਵੇਂ ਟਾਵੇਂ ਘਰ ਹੁੰਦਾ।
ਆਪਣੇ ਸਮੇਂ 'ਚ ਭਾਜੀ ਇਹਦਾ ਵੀ ਬੜਾ ਟਰੈਂਡ ਸੀ, ਹੈ ਨਾ? ਆਪਣੇ ਸਮੇਂ 'ਚ ਤਾਂ ਬੜਾ ਬੜਾ ਟਰੈਂਡ ਸੀ।
ਜੀ ਜੀ, ਬਿਲਕੁਲ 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 ਬਿਲਕੁਲ। ਹੁਣ ਜੇ ਇੱਧਰ ਆ ਜਾਈਏ, ਸਵੇਰੇ ਬੀਬੀਆਂ ਉੱਠਦੀਆਂ ਸੀ ਤੜਕੇ, ਦਹੀਂ ਪਾਉਣਾ, ਲੱਸੀ ਰਿੜਕਣੀ, ਮੱਖਣ ਕੱਢਣਾ, ਮੱਖਣੀ ਕੱਢਣੀ, ਠੀਕ ਹੈ ਜੀ। ਚਰਖਾ ਆ ਗਿਆ। ਲਓ ਜੀ, ਪੁਰਾਣੇ ਜਹਾਜ਼ ਆ ਗਏ ਜੀ। ਆਹ ਮਨਿੰਦਰ ਜੀ, ਤੁਹਾਨੂੰ ਯਾਦ ਹੋਣਾ ਕਿ ਡੈਕ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਡੈਕ ਦੀ ਕੈਸਟ, ਬਿਲਕੁਲ ਜੀ।
ਆਪਾਂ ਰੀਲਾਂ ਭਰਾਉਂਦੇ ਹੁੰਦੇ ਸੀਗੇ ਚੋਣਵੇਂ ਚੋਣਵੇਂ ਗਾਣਿਆਂ ਦੀਆਂ। ਆਹ ਢੋ ਆ ਗਈ ਜੀ ਪੁਰਾਣੇ ਜ਼ਮਾਨੇ ਦੀ, ਜਿਹਨੂੰ ਮੰਜੇ ਦੀ ਢੋ ਨਾਲ ਬੜਾ ਸੋਹਣਾ ਬ- ਬਖੂਬੀ ਬੜੇ ਵਧੀਆ ਸੋਹਣੇ ਤਰੀਕੇ ਨਾਲ ਸਾਂਭ ਕੇ ਰੱਖਿਆ ਹੋਇਆ ਇਸ ਪਰਿਵਾਰ ਨੇ। ਵਾਕਈ ਸ਼ਲਾਘਾਯੋਗ ਕਦਮ ਆ ਇਹ। ਸਰ, ਇੱਧਰ ਥੋੜ੍ਹਾ ਜਿਹਾ ਦਿਖਾਇਓ। ਪੁਰਾਣੇ ਪਾਵੇ ਆਪਾਂ ਕਹਿੰਦੇ ਜੀ ਭਾਜੀ ਸੁੱਟ ਦਿਓ ਜੀ, ਬਾਲ ਦਿਓ, ਪਰ ਇਹ ਪਰਿਵਾਰ ਨੇ ਬੜੇ ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਰੰਗ ਕਰਕੇ ਰੱਖੇ ਹੋਏ ਆ।
ਜੀ।
ਆਹ ਲਾਲਟੈਨ ਨੂੰ ਕਿੱਡੀ ਵਧੀਆ ਖੂਬੀ ਦੇ ਬਣਾ ਕੇ ਰੱਖਿਆ ਹੋਇਆ। ਔਰ ਇੱਧਰ ਦੁੱਧ ਪਾਉਣ ਵਾਲੀਆਂ ਡੋਹਣੀਆਂ, ਪੁਰਾਣੇ ਛੱਜ, ਛੱਜ ਕਹਿ ਲਈਦਾ ਆਮ ਸਿੰਪਲ ਜਿਹੀ ਭਾਸ਼ਾ ਦੇ ਵਿੱਚ, ਪਰ ਬੜਾ ਸੋਹਣਾ ਸਜਾ ਕੇ ਰੱਖਿਆ ਹੋਇਆ। ਪੱਖੀ ਆ ਗਈ, ਇੱਧਰ ਛੋਟੀ ਜਿਹੀ ਮੰਜੀ ਆ ਗਈ। ਔਰ ਆਹ ਚੀਜ਼ ਮੈਂ ਸਪੈਸ਼ਲ ਤੌਰ ਤੇ ਦਿਖਾਉਣਾ ਚਾਹੁੰਦਾ, ਜਿਹੜੀ ਕਿਸੇ ਵੀ ਨਿਆਣੇ ਨੂੰ ਨਹੀਂ ਪਤਾ ਹੋਣੀ
ਬਿਲਕੁਲ ਜੀ, ਬੱਚਿਆਂ ਨੂੰ ਪਤਾ ਹੀ ਨਹੀਂ ਨਾ ਮੈਨੂੰ।
ਕਿ ਆਹ ਨਿੱਕੇ ਜਿਹੇ ਨਿਆਣੇ ਨੂੰ ਦਿੱਤਾ ਜਾਂਦਾ ਸੀ ਕਿ ਉਹ ਤੁਰਦਾ ਹੁੰਦਾ ਸੀ। ਔਰ ਕਿਸੇ ਸਾਹਿਬ ਇਹ ਦਿਖਾਇਓ ਕਿ ਆਹ ਵੀ ਚਿੜੀ ਜਿਹੀ ਬਣਾਈ ਹੁੰਦੀ ਹੈ ਜੀ ਤੇ ਇਹ ਵੀ ਬੜੇ ਕੋਈ ਪੁਰਾਣੇ ਸਮਿਆਂ ਦੇ ਵਿੱਚ ਘਰ ਕੱਚੇ ਸੀ ਤੇ ਪਿਆਰ ਬੜੇ ਪੱਕੇ ਸੀ। ਇਹ ਗੱਲ ਦਾ ਸਬੂਤ ਸਾਡਾ ਦਿੰਦਾ ਵੀਰ। ਅਹ ਕਿਤੇ ਸਾਹਿਬ, ਆਹ ਸਾਡੀ ਜਿਹੜਾ ਦਰਸ਼ਕਾਂ ਨੂੰ ਦਿਖਾਇਓ, ਪੁਰਾਣੇ ਖੂੰਡੇ, ਗੰਡਾਸੇ ਪੇਂਟ ਕਰਕੇ ਰੱਖੇ ਹੋਏ ਆ, ਠੀਕ ਹੈ ਜੀ।
ਜੀ।
ਔਰ ਅੰਦਰ ਵੀ ਸਭ ਤੋਂ ਅਹਿਮ ਚੀਜ਼ ਆ ਦਿਖਾਇਓ ਜਿਹੜਾ ਸਾਡੇ ਦਰਸ਼ਕਾਂ ਨੂੰ ਕਿ ਮਨਪ੍ਰੀਤ ਜੀ, ਚੱਲਦਾ ਵਾ ਇਹ?
ਹਾਂਜੀ, ਚੱਲਦਾ।
ਚੱਲਦਾ ਜੀ,
ਚੱਲਦੀ ਵਰਕਿੰਗ ਚ ਸਾਰੀਆਂ ਚੀਜ਼ਾਂ।
ਸਾਰੀਆਂ ਚੱਲਦੀਆਂ, ਵਰਕਿੰਗ ਜੀ ਨੇ।
ਚੱਲ, ਹਾਂਜੀ ਹਾਂਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਅੱਜ ਤੱਕ ਅਸੀਂ ਮਾਫੀ ਚਾਹੂੰਗਾ ਇਹ ਗੱਲ ਕਹਿਣ ਲੱਗਾ ਕਿ ਆਪਣੇ ਮਾਂ ਪਿਓ ਜਦੋਂ ਬੁੱਢੇ ਹੋ ਜਾਂਦੇ ਆ, ਆਪਾਂ ਉਹਨਾਂ ਨੂੰ ਘਰੋਂ ਕੱਢ ਦਿੰਦੇ ਹਾਂ। ਔਰ ਇਸ ਵੀਰ ਨੂੰ ਸਲਾਮ ਹੈ ਸਾਡੇ ਵੱਲੋਂ ਕਿ ਬਾਈ ਇਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ, ਜਿਹਨੂੰ ਆਪਾਂ ਐਂਟੀਕ ਕਹਿ ਦਿੰਦੇ ਹਾਂ, ਅਮੁ- ਅਣਮੁੱਲੀਆਂ ਕਹਿ ਦਿੰਦੇ ਹਾਂ, ਤੇ ਵੀਰ ਪੱਕੀ ਗੱਲ ਭਾਈ ਚੱਲਦੀਆਂ?
ਹਾਂਜੀ ਹਾਂਜੀ, ਸਭ ਕੁਝ ਚਲਾ ਗਿਆ।
ਚਲਾ ਕਹਿੰਦੇ ਜੀ ਭਾਈ ਚਲਾ ਕੇ ਦਿਖਾ ਦੇ। ਹੋਰ ਦੱਸੋ ਜੀ, ਚਲਾ ਕੇ ਦੇ ਦਿਖਾ ਦੇ, ਸਬੂਤ ਦਿਖਾ ਦੇ। ਛੱਜ, ਪੁਰਾਣੀਆਂ ਟੋਕਰੀਆਂ ਜਿਹਨੂੰ ਛਿੱਕੂ ਕਹਿ ਦਿੰਦੇ ਆਪਾਂ, ਆਹ ਕਹਿ ਲਈ ਛਿੱਕੂ ਆ ਗਿਆ ਤੁਹਾਡਾ। ਘੜੀ ਕਿੱਡੀ ਸੋਹਣੇ ਤਰੀਕੇ ਨਾਲ ਲਾਈ ਹੋਈ ਆ, ਪੱਖੀਆਂ, ਔਰ ਕਿਆ ਬਾਤ ਹੈ। ਇੱਕ ਟੈਲੀਫੋਨ ਹੋਰ ਆ ਗਿਆ।
ਬਿਲਕੁਲ ਜੀ।
ਹਾਂਜੀ, ਮਸ਼ੀਨ ਆ ਗਈ ਜੀ। ਮੈਂ ਕਿਸੇ ਸਾਹਿਬ ਆਹ ਜਿਹੜਾ ਦਿਖਾਇਓ, ਆਹ ਪੁਰਾਣੇ ਸਮੇਂ ਦੀ ਉਹ ਕਾਰੀਗਰੀ ਆ ਜਿਹੜਾ ਕੋਈ ਕੋਈ ਟਾਵਾਂ ਕਾਰੀਗਰ ਕਰ ਸਕਦਾ ਸੀ। ਅੱਜ ਦੇ ਕਾਰੀਗਰਾਂ ਲਈ ਤੇ ਮੈਂ ਮਾਫੀ ਚਾਹੂੰਗਾ ਕਹਿਣ ਲੱਗਾ ਕਿ ਇੰਪੋਸੀਬਲ ਜਿਹੀ ਗੱਲ ਲੱਗਦੀ ਆ। ਇਹ ਟੀਵੀ ਵੀ ਉਹਨਾਂ ਦਾ ਕਹਿਣਾ ਕਿ ਭਾਜੀ ਇਹ ਚੱਲਦੇ ਆ। ਪਤਾ ਨਹੀਂ ਕਿੰਨੀਆਂ ਕੁ ਐਂਟੀਕ ਚੀਜ਼ਾਂ ਸਾਂਭੀਆਂ ਹੋਈਆਂ। ਇੱਕ ਆਹ ਰੇਡੀਓ ਆ, ਹੋਰ ਰੇਡੀਓ ਸਾਂਭ ਕੇ ਰੱਖਿਆ ਹੋਇਆ, ਇਹ ਵੀ ਚੱਲਦਾ ਹੈ। ਔਰ ਬੜਾ ਇੱਧਰ ਬੜਾ ਤੁਹਾਡੇ ਕੋਲ ਇੱਕ ਮੈਂ ਸੁਣਿਆ ਸ਼ਟਰਾਂ ਵਾਲਾ ਟੀਵੀ ਵੀ ਹੈਗਾ ਸੀ, ਉਹ ਕਿਸੇ ਨੇ ਖੜਿਆ, ਉਹ ਵੀ ਚੱਲਦਾ। ਕਿਆ ਬਾਤ ਹੈ ਜੀ, ਸ਼ਟਰਾਂ ਵਾਲਾ ਟੀਵੀ ਵੀ ਹੈਗਾ, ਜਿਹਨੂੰ ਆਪਾਂ ਬੈਲਟੈਕ ਦਾ ਜਿਹੜਾ ਆਉਂਦਾ ਹੁੰਦਾ ਸੀਗਾ, ਸ਼ਟਰਾਂ ਵਾਲਾ ਟੀਵੀ ਵੀ ਇਹਨਾਂ ਕੋਲ ਹੈਗਾ ਕਿ ਇਹਨੂੰ ਚੱਲਦਾ, ਤੇ ਉਹ ਕਿਸੇ ਨੇ ਮੰਗ ਕੇ ਖੜਿਆ। ਠੀਕ ਹੈ।
ਉਹ ਪਰਿਵਾਰ ਦੇ ਆਪਣੇ ਸਰੋਤਿਆਂ ਨੂੰ ਦਰਸ਼ਨ ਕਰਾ ਲਈਏ ਕਿ ਜਿਨ੍ਹਾਂ ਇੰਡੀਆ ਨੂੰ ਮੁੱਢਲੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ।
ਜੀ।
ਮੈਂ ਆਪਣੇ ਚੈਨਲ ਵੱਲੋਂ ਔਰ ਬਾਕੀ ਇਹਨਾਂ ਦਾ ਦਿਲੋਂ ਤਹਿ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਐਡਾ ਸੋਹਣਾ ਅਮੁੱਲਾ ਵਿਰਸਾ ਸਾਂਭ ਕੇ ਰੱਖਿਆ। ਪਰ ਵੀਰ ਹੁਣਾਂ ਦਾ ਕਹਿਣਾ ਕਿ ਭਾਜੀ ਮੈਂ ਕੁਝ ਬੋਲਣਾ ਨਹੀਂਗਾ, ਤੇ ਪਰ ਇੱਕੋ ਗੱਲ ਇਹਨਾਂ ਕੋਲ ਪੁੱਛਣੀ ਹੈ ਕਿ ਭਾਜੀ ਗੁੱਡੀ ਨੇ ਕਿਹਾ ਵੀ ਉਹ ਆਪਣੇ ਕੋਲ ਸ਼ਕਲ ਵਾਲਾ ਟੀਵੀ ਹੈਗਾ, ਤੇ ਉਹ ਕਿੱਥੇ ਆ?
ਹਾਂਜੀ ਸਰ। ਉਹ ਸਰ ਇੱਥੇ ਮੁੰਡਾ ਵਾਲਾ ਆਪਣਾ ਮਿਸਤਰੀ ਆ, ਉਹਨੂੰ ਥੋੜ੍ਹਾ ਜਿਹਾ ਕੰਮ ਕਰਾਉਣ ਵਾਸਤੇ ਦਿੱਤਾ।
ਅੱਛਾ, ਉਹ ਵੀ ਚੱਲਦਾ?
ਹਾਂਜੀ ਹਾਂਜੀ, ਚੱਲਦਾ ਜੀ।
ਵਾਹ ਭਾਈ, ਸਲਾਮ ਹੈ ਜੀ, ਸਲੂਟ ਆ ਭਾਈ ਇਸ ਪਰਿਵਾਰ ਨੂੰ ਕਿ ਇਹ ਜਿਹੜੀਆਂ ਅਣਮੁੱਲੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ। ਪਿੰਡ ਸੁਧਾਰ ਦੇ ਨਾਲ ਪਿੰਡ ਨਾਲੋਕੇ ਪੈਂਦਾ ਹੈ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਔਰ ਮਾਝਾ ਮਝੈਲ।
ਨਾਲ।
ਧੰਨਵਾਦ। ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ। ਨਾ ਅਸੀਂ ਇਸ ਪਰਿਵਾਰ ਦੇ ਧੰਨਵਾਦੀ ਹਾਂ, ਉਸ ਤੋਂ ਬਾਅਦ ਅਸੀਂ ਇਸ ਸ਼ਖਸੀਅਤ ਦੇ ਬਾਅਦ ਇਸ ਪਰਸਨੈਲਿਟੀ ਦੇ ਧੰਨਵਾਦੀ ਹਾਂ, ਸਾਡੇ ਜੇ ਐਸ ਰੰਧਾਵਾ ਸਾਹਿਬ, ਜੋ ਕਿ ਫਤਿਹਗੜ੍ਹ ਚੂੜੀਆਂ ਵਿਖੇ ਪਾਈਪਲਾਈਨ ਦਾ ਕੰਮ ਕਰਦੇ ਨੇ, ਨਾਲ ਇੱਕ ਪਾਣੀ ਦੀ ਫੈਕਟਰੀ ਹੈ ਇਹਨਾਂ ਦੀ। ਇਹਨਾਂ ਨੇ ਸਾਨੂੰ ਇਸ ਪਰਿਵਾਰ ਬਾਰੇ ਦੱਸਿਆ ਸੀਗਾ ਕਿ ਇਹ ਪਰਿਵਾਰ ਨੇ ਇਹ ਖਜ਼ਾਨਾ ਸਾਂਭ ਕੇ ਰੱਖਿਆ ਹੋਇਆ। ਤੇ ਰੰਧਾਵਾ ਜੀ, ਤੁਸੀਂ ਦੱਸੋਗੇ ਕਿ ਤੁਸੀਂ ਇਹ ਪਰਿਵਾਰ ਨੂੰ ਕਦੋਂ ਤੋਂ ਜਾਣਦੇ ਹੋ, ਕਿੰਨਾ ਚਿਰ ਤੋਂ ਜਾਣਦੇ ਹੋ?
ਮੈਨੂੰ ਜੀ ਘੱਟੋ ਘੱਟ ਤਕਰੀਬਨ ਵੀਹ ਸਾਲ ਹੋ ਗਏ ਜੀ। ਇਹ ਜਿਹੜਾ ਆਪਣਾ ਪਿੱਟੂ ਵੀਰ ਆ ਛੋਟਾ, ਇਹ ਆਪਣੇ ਨਾਲ ਤਕਰੀਬਨ ਬੱਚੇ ਵਾਂਗੂ ਹੀ ਜਦੋਂ ਦਾ ਸਾਡੇ ਨਾਲ ਇੱਥੇ ਕੰਮ ਕਰਦਾ ਰਿਹਾ।
ਅੱਛਾ,
ਬੋਰ ਵੀ ਇਹਨੇ ਸਾਰੇ ਕੀਤੇ, ਇਹਦੇ ਦਾਦੇ ਨੇ ਕੀਤੇ ਆ। ਹੁਣ ਪਾਈਪਲਾਈਨ ਦੇ ਵਿੱਚ ਵੀ ਇਹੋ ਹੀ ਤਕਰੀਬਨ ਸਾਰਾ ਸਾਡਾ ਕਾਰੋਬਾਰ ਇਹੋ ਹੀ ਬੱਚਾ ਸਾਂਭਦਾ।
ਮਤਲਬ ਤੁਹਾਡੇ ਪਰਿਵਾਰਕ ਸੰਬੰਧ ਆ ਪੁਰਾਣੇ।
ਹਾਂ, ਪਰਿਵਾਰਕ ਸੰਬੰਧ ਆ।
ਠੀਕ ਹੈ,
ਹਾਂ, ਇਹ ਜੋ ਵੀ ਚੀਜ਼ ਆਂਦੇ ਨਾ ਵੀ ਮੈਂ ਇੱਥੋਂ ਲਿਆਉਣੀ ਭਾਰੀ ਜਾ ਕੇ, ਤੇ ਮੈਂ ਇਹਨੂੰ ਆਨਾ ਵੀ ਜਾ ਲੈ ਆ, ਖੁੱਲੀ ਛੁੱਟੀਆਂ ਇਹਨੂੰ।
ਠੀਕ ਹੈ। ਮਤਲਬ ਜੋ ਕਹਦੀ ਹੈ ਵੀ ਪ- ਪ- ਆਪਣਾ ਬਲਜੀਤ ਵੀ ਸਾਰਾ ਕੰਮ ਸਾਂਭਦੇ।
ਹੈਂ, ਹਾਂ, ਇਹਦੀ ਇਹਦੀ ਸਾਰੀ।
ਠੀਕ ਹੈ।
ਹਾਂਜੀ,
ਤੇ ਇਹ ਪੁਰਾਣੇ ਵਿਰਸੇ ਬਾਰੇ ਕੁਝ ਕਹਿਣਾ ਚਾਹੋਗੇ?
ਪੁਰਾਣਾ ਵਿਰਸਾ ਜਿਹੜਾ ਇਹਨਾਂ ਕੋ ਜਦੋਂ ਵੇਖੀਦਾ ਨਾ ਵੀਰ ਜੀ, ਇੱਕ ਜਿੰਦਰਾ ਵਾ ਇਹਨਾਂ ਕੋ ਪਿਆ, ਆਹ ਚੀਜ਼ ਜਿਹੜੀ ਆ, ਇਹਨੂੰ ਨਾ ਤੇ ਕੋਈ ਜਿੰਦਰਾ ਵੀਰ ਜੀ ਕੋਈ ਮਤਲਬ ਆਮ ਬੰਦਾ ਖੋਲ ਸਕਦਾ।
ਅੱਛਾ ਜੀ,
ਮੰਨ ਲਓ ਜਿਹੜਾ ਇਹ ਜਿੰਦਰਾ ਵਾ, ਇਹਨੂੰ ਨਾ ਕੋਈ ਆਮ ਬੰਦਾ ਖੋਲ ਸਕਦਾ, ਨਾ ਕੋਈ ਚੋਰ ਹੀ ਹੱਥ ਪਾ ਸਕਦਾ।
ਅੱਛਾ
ਇਹ ਕੋਈ ਹਾਰੀ ਸਾਰੀ ਬੰਦਾ ਜਦੋਂ ਮੰਨ ਲਓ ਜਿੰਦਰੇ ਨੂੰ ਹੱਥ ਲਾਵੇ, ਵਾਈਬ੍ਰੇਸ਼ਨ ਕਰਦਾ ਵਾ ਤੇ ਨਾ ਇਹ ਖੋਲਣਾ ਹੀ ਆ, ਬੰਦਾ ਦਬਕ ਜਾਂਦਾ ਵਾ।
ਅੱਛਾ ਜੀ,
ਹਾਂਜੀ, ਇਹ ਸਨ ਉੱਨੀ ਸੌ ਅਠਾਰਾਂ ਸੌ ਇਕਾਹਠ ਦਾ ਜਿੰਦਰਾ ਬਣਿਆ ਜੇ। ਇਹ ਲਾਹੌਰੀ ਗੇਟ ਦਾ ਜਿੰਦਰਾ ਬਣਿਆ ਜੇ।
ਠੀਕ ਹੈ।
ਹਾਂਜੀ, ਇਹਦੀ ਪੰਜਾਹ ਹਜ਼ਾਰ ਆਫਰਾਂ ਨੂੰ ਲਾ ਕੇ ਵੀ ਸਾਨੂੰ ਦੇ ਦਿਓ, ਪਰ ਇਹ ਮੁੰਡੇ ਨੇ ਆਖਿਆ ਵੀ ਆਪਾਂ ਨਹੀਂ ਦੇਣਾ, ਇਹ ਵੇਚਣਾ ਨਹੀਂ ਆ।
ਨਹੀਂ, ਉਹ ਤਾਂ ਵੀਰ ਨੇ ਕਿਹਾ ਭਾਜੀ ਮੈਂ ਵੇਚਣਾ ਤੇ ਕੀ ਹੈ, ਬਾਕੀ ਹੋਰ ਕੋਈ ਹੋਰ ਕੋਈ ਹੈਗਾ ਤਾਂ ਮੈਂ ਉਹ ਵੀ ਲੈਣ ਨੂੰ ਤਿਆਰ ਹਾਂ।
ਹਾਂ, ਉਹ ਵੀ ਲੈਣ ਨੂੰ ਤਿਆਰ ਆ। ਇਹ ਜਿੰਦਰੇ ਦੀ ਤੁਸੀਂ ਫੜ ਕੇ ਵੇਖ ਸਕਦੇ ਜਿਸ ਤਰ੍ਹਾਂ ਨਾ ਮੰਨ ਲਓ ਇੱਦਾਂ ਚਾਬੀ ਨੂੰ ਤੁਸੀਂ ਹੱਥ ਲਾਓਗੇ ਨਾ, ਇੱਦਾਂ ਵਾਈਬ੍ਰੇਸ਼ਨ ਨਹੀਂ ਕਰਦਾ ਕੋਈ ਸਪਰਿੰਗ ਦੀ ਤਾੜੇ ਦਾ ਦੀ ਬੰਦਾ ਕੰਬ ਜਾਂਦਾ ਵੀ ਜਿੰਦਰਾ ਦੇ ਘਰੇ ਕਰੰਟ ਪੈਣ ਲੱਗਾ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਇਹ ਚੀਜ਼ਾਂ ਜੀ।
ਚਲੋ ਬਾਜੀ, ਦੁਬਾਰਾ ਤੋਂ ਧੰਨਵਾਦੀ ਹਾਂ ਰੰਧਾਵਾ ਸਾਹਿਬ ਦੇ ਜਿਨ੍ਹਾਂ ਨੇ ਸਾਨੂੰ ਇਹ,
ਹਾਂਜੀ, ਇਹਨਾਂ ਨੇ ਬਹੁਤ ਆਪਣਾ ਵਿਰਸਾ ਸਾਂਭ ਕੇ ਰੱਖਿਆ ਤੇ ਅਸੀਂ ਵੀ ਬੜਾ ਇਹਨੂੰ ਮੁੰਡੇ ਨੂੰ ਦਿਲੋਂ ਪਿਆਰ ਕਰਦੇ ਹਾਂ।
ਚਲੋ ਧੰਨਵਾਦ ਹੈ ਰੰਧਾਵਾ ਸਾਹਿਬ, ਤੁਸੀਂ ਸਾਨੂੰ ਪਰਿਵਾਰ ਦੇ ਦਰਸ਼ਨ ਕਰਾਏ, ਧੰਨਵਾਦ।
ਹਾਂਜੀ, ਓਕੇ ਜੀ ਭਾਈ।
ਵਾਕਈ ਪੱਕਾ ਮਝੈਲ ਆ ਵੀਰ, ਔਰ ਵੀਰ ਦਾ ਇਹ ਕਹਿਣਾ ਔਰ ਐਡੇ ਸੋਹਣੇ ਸ਼ਬਦਾਂ 'ਚ ਵੀਰ ਨੇ ਇੱਕ ਗੱਲ ਕਹੀ ਹੈ ਕਿ ਭਾਜੀ ਅੱਜ ਵੀ ਕਿਸੇ ਕੋਲ ਇਹ ਪੁਰਾਣੇ ਵਿਰਸਾ, ਪੁਰਾਣਾ ਸੱਭਿਆਚਾਰ ਕਿਸੇ ਨੇ ਰੱਖਿਆ ਹੋਵੇ, ਉਹ ਮੈਨੂੰ ਦੱਸੇ, ਮੈਂ ਲੈਣ ਨੂੰ ਤਿਆਰ ਆ, ਮੈਂ ਖਰੀਦਣ ਨੂੰ ਤਿਆਰ ਆ। ਬਿਲਕੁਲ ਭਾਜੀ ਸਹੀ ਗੱਲ ਹੈ, ਖਰੀਦੋਗੇ?
ਹਾਂਜੀ ਸਰ, ਹਾਂਜੀ।
ਭਾਜੀ ਖਰੀਦਣ ਨੂੰ ਤਿਆਰ ਆ। ਔਰ ਦੂਸਰੀ ਗੱਲ, ਕਿਸੇ ਵੀ ਪੰਜਾਬੀ ਫਿਲਮ ਦੀ ਸ਼ੂਟਿੰਗ ਜਾਂ ਕਿਸੇ ਗਾਣੇ ਦੀ ਸ਼ੂਟਿੰਗ ਕਿਸੇ ਡਾਇਰੈਕਟਰ ਨੇ ਕਰਨੀ ਹੋਵੇ ਤਾਂ ਉਹ ਇਹ ਕਹਿੰਦੇ ਕਿ ਭਾਜੀ ਹੋਲ ਸਾਡੇ ਘਰ ਸਕਦੀ ਹੈ, ਅਸੀਂ ਕਰਾਉਣ ਨੂੰ ਤਿਆਰ ਆ। ਤੁਸੀਂ ਸਮਾਨ ਤੁਸੀਂ ਦੇਖ ਚੁੱਕੇ ਹੋ ਔਰ ਦੁਬਾਰਾ ਤੋਂ ਇਸ ਵੀਰ ਨੂੰ ਦਿਲੋਂ ਸਲੂਟ ਆ ਜਿਹਨੇ ਅੱਜ ਵੀ ਆਪਣਾ ਪੁਰਾਣਾ ਸੱਭਿਆਚਾਰ ਸਾਂਭ ਕੇ ਰੱਖਿਆ ਹੋਇਆ। ਔਰ ਆ ਵਾਕਿਆ ਹੀ ਉਹ ਵੀਰ ਨੇ ਕਿਹਾ ਸੀਗਾ ਕਿ ਉਹ ਜਿਹੜਾ ਟੈਕਸਲਾ ਜਾਂ ਬਿਲਟੈਕ ਦਾ ਟੀਵੀ ਹੁੰਦਾ ਸੀਗਾ ਛੱਟਾਂ ਵਾਲਾ, ਅੰਟੀਨਾ ਸਾਂਭ ਕੇ ਰੱਖਿਆ ਹੋਇਆ। ਅੱਜ ਤਾਰ ਉੱਪਰ ਥੱਲੇ ਆਉਂਦੀ ਹੁੰਦੀ ਸੀਗੀ ਤਾਂ ਅੰਟੀਨਾ ਆਪਾਂ ਘੁਮਾਉਂਦੇ ਹੁੰਦੇ ਸੀਗੇ ਵੀ ਭਾਈ ਚੈਨਲ ਸਾਫ਼ ਆ ਜੀ। ਤੇ ਮਨਪ੍ਰੀਤ ਜੀ, ਅੱਜ ਤੁਹਾਡਾ ਮੈਸੇਜ, ਤੁਸੀਂ ਕੁਝ ਕਹਿਣਾ ਚਾਹੁੰਦੇ?
ਉਹ ਵੀ ਲੱਗਾ ਉੱਪਰ। ਨਹੀਂ ਨਹੀਂ ਸਰ, ਅਸੀਂ ਚਲੋ ਤੁਸੀਂ ਕਹਿਣਗੇ।
ਠੀਕ ਹੈ ਜੀ, ਦੁਬਾਰਾ ਤੋਂ ਉਹਨਾਂ ਦੇ ਇਹੋ ਕਹਿਣਾ ਕਿ ਭਾਜੀ ਕਿਸੇ ਕੋਲ ਸਮਾਨ ਪਿਆ ਹੋਵੇ ਤਾਂ ਮੈਂ ਲੈਣ ਨੂੰ ਤਿਆਰ ਆ।
ਹਾਂਜੀ ਸਰ।
ਵੀਰ ਜੀ, ਆਪਣਾ ਸਭ ਤੋਂ ਪਹਿਲਾਂ ਨਾਮ ਤੇ
ਮਨਪ੍ਰੀਤ ਸਿੰਘ ਸਰਦਾਰ ਮੁਖਤਾਰ ਸਿੰਘ।
ਆਪਣਾ ਪਿੰਡ, ਜ਼ਿਲ੍ਹਾ ਦੱਸੋ ਜੀ।
ਮਨਪ੍ਰੀਤ ਸਿੰਘ ਸਰਦਾਰ ਮੁਖਤਾਰ ਸਿੰਘ ਸਾਨੂੰ।
ਅੱਛਾ ਜੀ,
ਜੀ ਜੀ।
ਪਿੰਡ ਪਿੰਡ ਨਾਨੋਕੇ, ਅਜਨਾਲਾ ਤਹਿਸੀਲ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਵੀਰ ਜੀ, ਇਹ ਜਿਹੜਾ ਸ਼ੌਂਕ ਹੈ ਤੁਹਾਡਾ ਬਚਪਨ ਤੋਂ ਜਾਂ ਕਿਵੇਂ ਇਹ ਸ਼ੌਂਕ, ਥੋੜਾ ਥੋੜਾ ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਇਹ ਪੁਰਾਣਾ ਹੀ ਸਾਡਾ, ਦੋ ਸੌ ਸਾਲ ਤੱਕ ਪੁਰਾਣੀਆਂ ਚੀਜ਼ਾਂ ਹੈ ਆਪਣਾ।
ਦੋ ਸੌ ਸਾਲ ਤੱਕ।
ਹਾਂਜੀ ਹਾਂਜੀ ਹਾਂਜੀ।
ਜੀ।
ਅੱਛਾ ਜੀ।
ਪੁਰਾਣੀਆਂ ਚੀਜ਼ਾਂ ਆਪਾਂ ਆਪਣੇ ਬਜ਼ੁਰਗਾਂ ਕੋਲੋਂ ਲੈ ਕੇ ਤੇ ਸਾਂਭੀਆਂ ਹੋਈਆਂ।
ਅੱਛਾ ਵੀਰ ਜੀ, ਇੱਕ ਚੀਜ਼ ਹੋਰ ਹੈ ਕਿ ਜਿਹੜਾ ਸਮਾਨ ਆ ਇਹ ਤੁਸੀਂ ਆਪਣਾ ਘਰੇਲੂ ਰੱਖਿਆ ਸੀ ਜਾਂ ਕਿਤੇ ਮਤਲਬ ਤੁਸੀਂ ਖਰੀਦਿਆ ਵੀ ਹੈ ਜਾਂ ਕਿਸ ਤਰ੍ਹਾਂ, ਉਹ ਥੋੜਾ ਉਹਦੇ ਬਾਰੇ ਦੱਸੋ।
ਨਹੀਂ ਸਰ, ਇਹ ਤਕਰੀਬਨ ਜ਼ਿਆਦਾ ਤੇ ਘਰ ਦਾ ਹੀ ਹਜੇ ਤੱਕ ਸਾਨੂੰ ਮਿਲਿਆ ਨਹੀਂ ਆ, ਮਤਲਬ ਲੈਣਾ ਚਾਹੁੰਦਾ ਮੈਂ ਸਮਾਨ।
ਜੀ ਜੀ ਜੀ।
ਹਾਂਜੀ ਹਾਂਜੀ।
ਅੱਛਾ, ਤੁਸੀਂ ਕਹਿੰਦੇ ਹੋ ਵੀਡੀਓ ਦੌਰਾਨ ਕਿ ਤੁਹਾਨੂੰ ਸਮਾਨ ਦੀ ਲੋੜ ਪਏ ਤੁਸੀਂ ਮੁੱਲ ਵੀ ਲੈ ਸਕਦੇ ਹੋ, ਹਨਾ?
ਹਾਂਜੀ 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 ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਪਣੀ ਪਬਲਿਕ ਨੂੰ?
ਨਹੀਂ ਸਰ, ਮੈਂ ਤਾਂ ਇਹੀ ਵੀ ਸਮਾਨ ਮਤਲਬ ਇਹੋ ਜਿਹੀਆਂ ਚੀਜ਼ਾਂ ਮਤਲਬ ਲੱਭਦੀਆਂ ਨਹੀਂ ਆ ਤੇ ਮਤਲਬ ਉਹ ਰੁਲਦੀਆਂ ਮੈਂ ਵੇਖੀਆਂ ਵਾ।
ਬਾਕੀ ਭਾਜੀ, ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਤੁਹਾਨੂੰ ਦਿਲ ਤੋਂ ਸਲੂਟ ਹੈ ਜੀ।
ਕੰਮ।
ਭਾਜੀ ਵੀਰ ਨੇ ਕਿਹਾ ਕਿ ਭਾਜੀ ਇਹ ਚੀਜ਼ਾਂ ਰੁਲਦੀਆਂ ਫਿਰਦੀਆਂ, ਮੈਂ ਸਾਂਭਣ ਨੂੰ ਤਿਆਰ ਆ, ਤੇ ਵਾਕਈ ਵੀਰ ਨੇ ਸਾਂਭੀਆਂ।
ਹਾਂਜੀ ਹਾਂਜੀ।
ਕੇਸਰ ਸਾਹਿਬ ਵਾਕਈ ਹੀ ਬਾਖੂਬੀ ਸਾਂਭੀਆਂ ਔਰ ਇੱਕ ਬੜਾ ਮੁਜੱਸਮਾ ਬਣਾ ਕੇ ਰੱਖਿਆ, ਵਾਕਈ ਸਲੂਟ ਆ।
ਜੀ ਜੀ ਬਿਲਕੁਲ ਬਿਲਕੁਲ।
ਬਾਕੀ ਸਾਡੇ ਚੈਨਲ ਵੱਲੋਂ ਇਸ ਵੀਰ ਨੂੰ ਐਪਰੀਸ਼ੀਏਟ ਕਰਦੇ ਆ ਔਰ।